ਅੱਡੇ ਮਾਨਜੋਗ ਸੀਐਮ ਸਾਹਿਬ ਦੀ ਜਿਹੜੀ ਯੋਧ ਨਸ਼ਾ ਵਿਰੋਧੀ ਕੈਂਪੇਨ ਹੈ ਉਹਦੇ ਵਿੱਚ ਕਮਿਸ਼ਨਰ ਆਫ ਪੁਲਿਸ ਅਮਰਸਰ ਨੂੰ ਬਹੁਤ ਵੱਡੀ ਸਕਸੈਸ ਮਿਲੀਆਂ ਹੈ ਇਸੇ ਸਮੇਂ ਤੋਂ ਪਹਿਲੀ ਜਨਵਰੀ ਤੋਂ ਜੇ ਦੇਖੀਏ ਤਾਂ ਅਸੀਂ 276 ਬੰਦੇ ਜਿਹੜੇ ਅਰੈਸਟ ਕਰ ਚੁੱਕੇ ਹਾਂ 260 ਗ੍ਰਾਮ ਦੇ ਕਰੀਬ 260 ਕਿਲੋ ਦੇ ਕਰੀਬ ਹਿਰੋਇਨ 30 ਕਿਲੋ ਓਪੀਐਮ 325 ਨਾਰਕੋਟਿਕ ਪਾਊਡਰ ਤੇ ਤਕਰੀਬਨ 3 ਕਰੋੜ ਦੇ ਲਗਭਗ ਡਰਗ ਮਨੀ 103 ਵਹੀਕਲਸ ਬਰਾਮਦ ਹੋਈਆਂ ਉਹਦੇ ਨਾਲ ਨਾਲ ਫ੍ਰੀਜ਼ਿੰਗ ਆਫ ਪ੍ਰੋਪਰਟੀ ਦਾ ਵੀ ਕੰਮ ਚੱਲ ਰਿਹਾ ਹੈ ਔਰ ਕਾਫੀ ਜਿਹੜੇ ਨਾਨ ਸਮਗਲਰਸ ਨੇ ਕਮਰਸ਼ਲ ਕੁਆਂਟੀਟੀ ਦੇ ਉਹਨਾਂ ਦੇ ਕੰਪਟੈਂਟ ਅਥਾਰਟੀ ਦਿੱਲੀ ਤੋਂ ਜਿਹੜੀਆਂ ਉਹਨਾਂ ਦੀਆਂ ਪ੍ਰੋਪਰਟੀਆਂ ਫ੍ਰੀਜ਼ ਕਰਾ ਦਿੱਤੀਆਂ ਗਈਆਂ 68 ਐਫ ਦੇ ਵਿੱਚ ਐਨਡੀਪੀਐਸ ਉਸ ਤੋਂ ਬਾਅਦ ਜਿਹੜਾ ਇਲੀਗਲ ਤੇ ਨਾਰਕੋ ਟ੍ਰੇਡ ਦੇ ਰਾਹੀਂ ਇਲੀਗਲ ਪ੍ਰੋਪਰਟੀਆਂ ਬਣਾਈਆਂ ਗਈਆਂ ਔਰ ਇਲੀਗਲ ਤਰੀਕੇ ਨਾਲ ਘਰ ਬਣਾਏ ਗਏ ਨੇ ਉਹਨਾਂ ਦੇ ਉੱਤੇ ਮਿਊਨਿਸਪਲ ਕਾਰਪੋਰੇਸ਼ਨ ਅੰਮ੍ਰਿਤਸਰ ਵੱਲੋਂ ਜਦੋਂ ਵੀ ਸੰਡ ਤੋਂ ਫੋਰਸ ਰੈਕੋਗਨੀਸ਼ਨ ਕੀਤੀ ਜਾਂਦੀ ਹੈ ਤਾਂ ਅਸੀਂ ਉਹਨਾਂ ਨੂੰ ਫੋਰਸ ਮੁਹయ్యా ਕਰਦੇ ਹਾਂ ਪਰ ਆਪ ਮੈਂ ਹਰੇਕ तकरीबन ਡੈਪਿਉਲੇਸ਼ਨ ਤੇ ਆਪ ਜਾਈਦਾ ਸੋਦਾ ਟਫੜਾ ਕਲੀਅਰ ਮੈਸੇਜ ਆਵੇ ਸਾਰੀ ਸੁਸਾਇਟੀ ਨੂੰ ਕਿ ਇਹਨਾਂ ਵਾਸਤੇ ਕੋਈ ਜਗ੍ਹਾ ਨਹੀਂ ਇਹੋ ਜਿਹੀ ਚੀਜ਼ਾਂ ਨਹੀਂ ਅਜੜਾ ਹਰਖੰਡ ਵਾਲੇ ਦੇ ਵਿੱਚ ਅਸੀਂ ਆਏ ਹਾਂ ਥਾਣਾ ਛੱਟਾ ਦਾ ਏਰੀਆ ਇੱਥੇ ਰਜਿੰਦਰ ਸਿੰਘ ਰਾਜੂ ਹੈ ਔਰ ਇੱਕ ਕੋ ਦੀ ਵਾਈਫ ਹੈ ਸੁਨੀਤਾ ਉਹਦੇ ਦੋ ਬੱਚੇ ਆ ਸਪਨਾ ਤੇ ਮਨਜੀਤ ਮਿੱਠੂ ਬੇਟਾ ਇਹ ਦੇਖੀਏ ਸਾਰਾ ਪਰਿਵਾਰ ਹੀ ਇਹਦੇ ਕੰਮ ਚ ਲੱਗਿਆ ਹੋਇਆ ਰਜਿੰਦਰ ਰਾਜੂ ਦੇ ਖਿਲਾਫ ਅੱਠ ਮੁਕਦਮੇ ਦਰਜ ਨੇ ਐਨਡੀਪੀਐਸ ਐਕਟ ਦੇ ਤੇ ਵਾਈਫ ਦੇ ਖਿਲਾਫ ਦੋ ਮੁਕਦਮੇ ਦਰਜ ਨੇ ਇਹ ਸਾਰੇ ਥਾਣਾ ਛਾਟਾ ਦੇ ਵਿੱਚ ਹੀ ਇਹ ਜ਼ਿਆਦਾ ਇਹਨਾਂ ਦੇ ਖਿਲਾਫ ਐਕਸ਼ਨ ਹੋਇਆ ਕਿਉਂਕਿ ਬਾਰ-ਬਾਰ ਬੇਲ ਤੇ ਆਉਂਦੇ ਫਿਰ ਇਹ ਕੰਮ ਕਰਨ ਲੱਗ ਜਾਂਦੇ ਆ ਜਿਹੜੀ ਬੜੀ ਹੈਰਾਨਜਨਕ ਗੱਲ ਹੈ ਕਿ ਸਪਨਾ ਜਿਹੜੀ ਬੇਟੀ ਹੈ ਉਹਦੇ ਖਿਲਾਫ ਵੀ ਦੋ ਪਰਚੇ ਆ ਇੱਕ ਪਰਚਾ ਮਦਰਸ ਫਾਰ ਸ਼ਾਂਤ ਤੇ ਡਾਕਟਰ ਦੇ ਖਿਲਾਫ ਕਾਮਨ ਵੀ ਹੈ ਤੇ ਮੰਜੀਤ ਦੇ ਖਿਲਾਫ ਵੀ ਇੱਕ ਪਰਚਾ ਦਰਜ ਹੈ ਜਿਹੜਾ ਬੇਟਾ ਹੈ ਸੋ ਇਹਦੇ ਨਾਲ ਜਿਹੜੀ ਇਹਨਾਂ ਦਾ ਪਿਛੋਕੜ ਜੇ ਦੇਖੀ 2018 ਤੋਂ ਇਹ ਐਕਟਿਵ ਨੇ ਔਰ ਇਸ ਤੇ ਨਾਮ ਮੁਕਤਮੇ ਦਰਜ ਨੇ ਇਸ ਫੈਮਿਲੀ ਦੇ ਉੱਤੇ ਔਰ ਸਾਰਾ ਪਰਿਵਾਰ ਇਸੇ ਕੰਮ ਤੇ ਲੱਗਿਆ ਸੋ ਅੱਜ ਜਿਹੜਾ ਇਹਨਾਂ ਨੇ ਇਲੀਗਲ ਘਰ ਬਣਾਇਆ ਗਿਆ ਸੀ ਉਹਨੂੰ ਮਿਊਸਪਲ ਕਾਰਪੋਰੇਸ਼ਨ ਨੇ ਢਾਉਣ ਦੇ ਆਰਡਰ ਕੀਤੇ ਨੇ ਪੁਲਿਸ ਫੋਰਸ ਸਾਡ ਤੋਂ ਮੌਜੂਦ ਕਰਾਈ ਗਈ ਅਸੀਂ ਆਪ ਉੱਥੇ ਖੜੇ ਆ ਬੜਾ ਲਾਊਡ ਐਂਡ ਕਲੀਅਰ ਮੈਸੇਜ ਹੈ ਔਰ ਵਾਰਨਿੰਗ ਹੈ ਬਾਕੀਆਂ ਵਾਸਤੇ ਕਿ ਜੇ ਤੁਸੀਂ ਕਿਸੇ ਗਲਤ ਕੰਮ ਨਾਲ ਔਰ ਸਪੈਸ਼ਲੀ ਡਰੱਗਸ ਨਾਲ ਇੱਕ ਮਕਾਨ ਬਣਾ ਵੀ ਲੈਣੀ ਹੋ ਤਾਂ ਉਹਦਾ ਹਸ਼ਰ ਹੀ ਹੋਏਗਾ ਸੋ ਮੇਰੀ ਸਾਰਿਆਂ ਨੂੰ ਅਪੀਲ ਹੈ ਨੌਜਵਾਨਾਂ ਨੂੰ ਵੀ ਤੇ ਸਾਰੇ ਸਮਾਜ ਨੂੰ ਕਿ ਆਪਣੀ ਮਿਹਨਤੀ ਕਮਾਈ ਕਰੀਏ ਉਹਦੇ ਚ ਕਿਰਤ ਕਮਾਈ ਦੇ ਵਿੱਚ ਹੀ ਸਫਲਤਾ ਹੈ ਉਹਦੇ ਚ ਹੀ ਬਰਕਤ ਹੈ ਔਰ ਇਹੋ ਜਿਹੇ ਕੰਮਾਂ ਦਾ ਨਤੀਜਾ ਇਹੀ ਹੁੰਦਾ ਔਰ ਸਪੈਸ਼ਲੀ ਜਿਹੜੇ ਨੌਜਵਾਨ ਨੇ ਉਹੇ ਕਮਨਾ ਕਰਨ ਕਿਉਂਕਿ ਇਹਦੇ ਵਿੱਚ ਅਲਟੀਮੇਟਲੀ ਉਹਨਾਂ ਦੀ ਆਪਣੀ ਜ਼ਿੰਦਗੀ ਖਰਾਬ ਹੁੰਦੀ ਹੈ